ਨਹੀਂ ਹੈ। ਦੂਜਾ ਮੁਕਾਬਲੇ ਵਿੱਚ ਕੈਂਡੀਡੇਟ ਖੜਾ ਮਨਪ੍ਰੀਤ ਬਾਦਲ, ਜਿਹੜਾ ਕਦੇ ਪੰਜਾਬ ਪੀਪਲ ਪਾਰਟੀ, ਕਦੇ ਕਾਂਗਰਸ, ਕਦੇ ਬੀਜੇਪੀ, ਜਿਹਦਾ ਕੋਈ ਚਿਹਰਾ ਮੋਹਰਾ ਹੀ ਕੋਈ ਨਹੀਂ ਹੈ। ਤੇ ਇਸ ਕਰਕੇ ਮੋਦੀ ਦਾ ਰਾਜ ਵੀ ਅਸੀਂ ਦੇਖਿਆ ਹੈ ਪਿਛਲੇ ਬਹੁਤ ਸਾਰੇ ਸਾਲਾਂ ਤੋਂ। ਤੇ ਇਸ ਕਰਕੇ ਕਹਿਣ ਆਇਆ ਕਿ ਤੁਹਾਡੀਆਂ ਵੋਟਾਂ ਦਾ ਹੱਕਦਾਰ ਨਾ ਡਿੰਪੀ ਢਿੱਲੋਂ ਤੇ ਨਾ ਮਨਪ੍ਰੀਤ ਬਾਦਲ ਹੈ। ਇਸ ਕਰਕੇ 20 ਤਰੀਕ ਨੂੰ ਸੋਚ ਸਮਝ ਕੇ ਆਪਣੀ ਵੋਟ ਦਾ ਹੱਕ ਕਰਿਆ ਜੇ, ਤਾਂ ਜੋ ਸਾਡੇ ਸਾਰੇ ਲੋਕਾਂ ਦੀ ਹਾਲਤ ਸੁਧਾਰੀ ਹੋ ਸਕੇ। ਬਹੁਤ ਬਹੁਤ ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਝੂਠਾਂ ਦੀ ਪੰਡ ਪੰਡ ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
15-16 ਬੱਸਾਂ ਪਹੁੰਚ ਚੁੱਕੀਆਂ ਨੇ। ਕਿਸਾਨਾਂ ਮਜ਼ਦੂਰਾਂ ਦੇ ਮਸਲੇ ਹੱਲ ਨਹੀਂ ਹੁੰਦੇ, ਉਨੀ ਦੇਰ ਤੱਕ ਪੰਜਾਬ ਦਾ ਮੁਲਾਜ਼ਮ, ਪੰਜਾਬ ਦਾ ਪੈਨਸ਼ਨਰ ਟਿਕ ਕੇ ਨਹੀਂ ਬੈਠੂਗਾ। ਇਹ ਪੰਜਾਬ ਗੌਰਮੈਂਟ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਪੈਨਸ਼ਨ ਜਿਹੜੇ ਕਿ 70-80 ਸਾਲ ਨੂੰ ਢੁੱਕੇ ਹੋਏ ਹੈ ਔਰ ਹਰ ਸਾਲ 30-35 ਹਜ਼ਾਰ ਜਿਹੜਾ ਪੈਨਸ਼ਨ ਮੁਲਾਜ਼ਮ ਹੈ, ਉਹ ਇੱਥੋਂ ਰੁਖਸਤ ਹੋ ਜਾਂਦਾ ਹੈ, ਉਹ ਸਦਾ ਲਈ ਚਲਾ ਜਾਂਦਾ ਹੈ। ਔਰ ਸਾਡਾ ਲੱਖਾਂ ਕਰੋੜਾਂ ਦਾ ਬਕਾਇਆ ਮਹਿੰਗਾਈ ਵਧਣ ਕਰਕੇ ਡੀਏ ਅਨਾਉਂਸ ਕਰ ਦਿੱਤਾ। ਐਕਸਾਈਜ਼ ਤੋਂ ਘੱਟੋ ਘੱਟ 20,000 ਕਰੋੜ ਰੁਪਇਆ ਪ੍ਰਤੀ ਸਾਲ ਦੀ ਕਮਾਈ ਹੋਇਆ ਕਰੂਗੀ। ਇਸ ਲਈ ਕਿ ਲਗਭਗ 60-70 ਹਜ਼ਾਰ ਕਰੋੜ ਰੁਪਇਆ ਪੰਜਾਬ ਦੀ ਪਬਲਿਕ ਤੇ ਮਜ਼ਦੂਰਾਂ ਮੁਲਾਜ਼ਮਾਂ ਤੇ ਖਰਚ ਕੀਤਾ ਜਾਊਗਾ। ਲੇਕਿਨ ਤੁਹਾਡੇ ਸਾਹਮਣੇ ਹੈ ਕਿ ਇਹਨਾਂ ਨੇ 3 ਸਾਲਾਂ ਦੇ ਵਿੱਚ ਨਾ ਕੋਈ ਮਹਿੰਗਾਈ ਤੇ ਕੰਟਰੋਲ ਕੀਤਾ, ਨਾ ਕੋਈ ਨਸ਼ਿਆਂ ਤੇ ਕੰਟਰੋਲ ਕੀਤਾ। ਉਲਟਾ ਪੰਜਾਬ ਦੀ ਜਵਾਨੀ ਵਿਦੇਸ਼ਾਂ ਨੂੰ ਐਲੋਕੇਟ ਹੋ ਰਹੀ ਹੈ, ਵਿਦੇਸ਼ਾਂ ਨੂੰ ਜਾ ਰਹੀ ਹੈ। ਇੱਥੇ ਸਿੱਖਿਆ ਤੇ ਸਿਹਤ ਸਹੂਲਤਾਂ ਦਾ ਘਾਣ ਕੀਤਾ।
ਮਨਪ੍ਰੀਤ ਬਾਦਲ ਦਾ ਪਤੀਲਾ ਮਾਂਜ ਦਿਓ,
ਮਾਂਜ ਦਿਓ, ਮਾਂਜ ਦਿਓ।
ਡਿੰਪੀ ਢਿੱਲੋਂ ਦੇ ਝਾੜੂ ਦਾ ਤੀਲਾ ਤੀਲਾ ਖਿਲਾਰ ਦਿਓ, ਖਿਲਾਰ।
ਖਿਲਾਰ ਦਿਓ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹਾਰੂਗਾ ਵੀ ਹਾਰੂਗਾ, ਡਿੰਪੀ ਢਿੱਲੋਂ ਹਾਰੂਗਾ। ਹਾਰੂਗਾ ਬਈ ਹਾਰੂਗਾ,
ਡਿੰਪੀ ਢਿੱਲੋਂ ਹਾਰੂਗਾ।
ਹਾਰੂਗਾ ਬਈ ਹਾਰੂਗਾ,
ਡਿੰਪੀ ਢਿੱਲੋਂ ਹਾਰੂਗਾ।
ਸਭ ਤੋਂ ਵੱਡਾ ਟੈਕਸ ਚੋਰ ਡਿੰਪੀ ਢਿੱਲੋਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਨਪ੍ਰੀਤ ਬਾਦਲ ਦਾ ਪਤੀਲਾ। ਹਾਰੂਗਾ ਬਈ ਹਾਰੂਗਾ, ਡਿੰਪੀ ਢਿੱਲੋਂ ਹਾਰੂਗਾ। ਹਾਰੂਗਾ ਬਈ ਹਾਰੂਗਾ,
ਡਿੰਪੀ ਢਿੱਲੋਂ ਹਾਰੂਗਾ।
ਹਾਰੂਗਾ ਬਈ ਹਾਰੂਗਾ,
ਡਿੰਪੀ ਢਿੱਲੋਂ ਹਾਰੂਗਾ।
ਵਾਲੀ ਭਗਵੰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦੇ ਕਰਕੇ ਮੁਕਰਨ ਵਾਲੀ ਭਗਵੰਤ ਭੰਡਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਨੂੰ ਮੰਡੀਆਂ 'ਚ ਰੋਲਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ। ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਨੂੰ ਰੋਲਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਕਰਦੀ ਕੀ? ਭਗਵੰਤ ਮਾਨ ਸਰਕਾਰ ਕਰਦੀ ਕੀ? ਭੁੱਖਿਆਂ ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ।
ਲੈ ਕੇ ਆਏ ਆ। ਪਿਛਲੇ ਦਿਨਾਂ ਦੇ ਵਿੱਚ ਇੱਥੋਂ ਦਾ ਟਰਾਂਸਪੋਰਟ ਮਾਫੀਆ ਜਿਹੜਾ ਅਕਾਲੀ ਹੁੰਦਾ ਸੀ, ਭਗਵੰਤ ਮਾਨ ਦਾ ਪਟਕਾ ਪਾ ਕੇ ਤੁਹਾਡੀ ਕਚਹਿਰੀ ਦੇ ਵਿੱਚ ਹੈ। ਅਸੀਂ 2.5 2.75 ਸਾਲਾਂ ਦਾ ਭਗਵੰਤ ਮਾਨ ਦਾ ਰਾਜ ਭਾਗ ਦੇਖਿਆ, ਕਿਸੇ ਦੁਕਾਨਦਾਰ ਨੂੰ ਕੋਈ ਰਾਹਤ ਨਹੀਂ ਦਿੱਤੀ ਗਈ। ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਨਹੀਂ ਹੋਇਆ। ਪੰਜਾਬ ਵਿੱਚ ਅਮਨ ਕਾਨੂੰਨ ਦੀ ਹਾਲਤ ਦਿਨੋਂ ਦਿਨ ਮਾੜੀ ਹੁੰਦੀ ਜਾ ਰਹੀ ਹੈ। ਪਤਾ ਨਹੀਂ ਕਿਹੜੇ ਵੇਲੇ ਕਿਹੜੇ ਦੁਕਾਨਦਾਰ ਤੇ ਕੋਈ ਬੰਦਾ ਕੋਈ ਨਕਲੀ ਜਿਹਾ ਹਥਿਆਰ ਲੈ ਕੇ ਆ ਕੇ ਤੁਹਾਡੇ ਤੋਂ ਫਿਰੌਤੀ ਮੰਗਦਾ ਹੈ। ਡਰਦੇ ਮਾਰੇ ਤੁਸੀਂ ਪੁਲਿਸ ਦੇ ਕੋਲੇ ਆਪਣੀ ਰਿਪੋਰਟ ਵੀ ਨਹੀਂ ਕਰ ਸਕਦੇ। ਤੋਂ ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਸਾਰੇ ਇਹਨਾਂ ਨੇ ਗਰੰਟੀਆਂ ਕੀਤੀਆਂ, ਵਾਅਦਾ ਕੀਤਾ ਕਿ ਬੀਬੀਆਂ ਨੂੰ ਅਸੀਂ 1000 ਰੁਪਈਆ ਦੇਵਾਂਗੇ। ਕੁਝ ਮਹੀਨੇ ਪਹਿਲਾਂ ਭਗਵੰਤ ਮਾਨ ਨੇ ਕਿਹਾ ਕਿ 1000 ਨਹੀਂ, ਹੁਣ ਅਸੀਂ 1100 ਰੁਪਈਆ ਦੇਵਾਂਗੇ। ਭਲਾ ਕਿਹੜੀ ਬੀਬੀ ਨੂੰ ਮਿਲ ਗਿਆ? ਕਿਹੜੇ ਦੁਕਾਨਦਾਰ ਦੀ ਹਾਲਤ ਸੌਖੀ ਹੋ ਗਈ? ਅਸੀਂ ਮੁਲਾਜ਼ਮ ਤਾਂ ਇਹਨਾਂ ਤੋਂ ਦੁਖੀ ਹੈ ਹੀ ਹਾਂ। ਸਾਡੇ ਬਹੁਤ ਸਾਰੀਆਂ ਮੁਲਾਜ਼ਮਾਂ ਦੀਆਂ ਮੰਗਾਂ, ਕੱਚੇ ਕਰਮਚਾਰੀਆਂ ਨੂੰ ਇਹਨਾਂ ਨੇ ਪੱਕਾ ਨਹੀਂ ਕੀਤਾ। ਪੁਰਾਣੀ ਪੈਨਸ਼ਨ ਸਕੀਮ ਦਾ ਕੈਬਨਿਟ ਵਿੱਚ ਫੈਸਲਾ ਕਰਕੇ ਉਹ ਲਾਗੂ ਨਹੀਂ ਕੀਤੀ। ਪੇ ਕਮਿਸ਼ਨ ਦੀ ਰਿਕਮੈਂਡੇਸ਼ਨ ਹੋਣ ਦੇ ਬਾਵਜੂਦ ਪੈਨਸ਼ਨ ਲਈ 2.59 ਦਾ ਗੁਣਾਂਕ ਲਾਗੂ ਨਹੀਂ ਕੀਤਾ। ਮਹਿੰਗਾਈ ਦਿਨੋਂ ਦਿਨ ਛੜੱਪੇ ਮਾਰਦੀ ਹੈ। ਜਿਵੇਂ ਤੁਹਾਡੇ ਤੋਂ ਦੂਜੇ ਮਹਿਕਮਿਆਂ ਦੇ ਅਫਸਰ ਫਿਰੌਤੀਆਂ ਮੰਗਦੇ ਆ, ਤੁਹਾਡੇ ਤੋਂ ਰਿਸ਼ਵਤਾਂ ਮੰਗਦੇ ਆ, ਇਹਦੇ ਨਾਲ ਦੀ ਨਾਲ ਅਸੀਂ ਕਹਿਣ ਆਏ ਆ ਕਿ ਤੁਹਾਡੀਆਂ ਵੋਟਾਂ ਦਾ ਹੱਕਦਾਰ ਡਿੰਪੀ ਢਿੱਲੋਂ ਨਹੀਂ ਹੈ। ਦੂਜੇ ਮੁਕਾਬਲੇ ਵਿੱਚ ਕੈਂਡੀਡੇਟ ਖੜਾ ਮਨਪ੍ਰੀਤ ਬਾਦਲ, ਜਿਹੜਾ ਕਦੇ ਪੰਜਾਬ ਪੀਪਲ ਪਾਰਟੀ, ਕਦੇ ਕਾਂਗਰਸ, ਕਦੇ ਬੀਜੇਪੀ, ਜਿਹਦਾ ਕੋਈ ਚਿਹਰਾ ਮੋਹਰਾ ਹੀ ਕੋਈ ਨਹੀਂ ਹੈ। ਤੇ ਇਸ ਕਰਕੇ ਮੋਦੀ ਦਾ ਰਾਜ ਵੀ ਅਸੀਂ ਦੇਖਿਆ ਹੈ।
ਪੰਜਾਬ ਸਰਕਾਰ ਮੁਰਦਾਬਾਦ।
ਬੇਈਮਾਨੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਤਖਤ ਬਦਲ ਦੋ, ਤਾਜ ਬਦਲ ਦੋ। ਤਖਤ ਬਦਲ ਦੋ, ਤਾਜ ਬਦਲ ਦੋ।
ਸਾਰੇ।
ਮੁਲਾਜ਼ਮ ਵੀਰਾਂ ਨੂੰ ਤੇ ਪੈਨਸ਼ਨਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣਾ ਜਿਹੜਾ ਪਹਿਲਾ ਪੜਾਅ ਹੈ, ਉਹ ਮਾਰਚ ਦਾ ਪੂਰੀ ਸਫਲਤਾਪੂਰਵਕ ਚੱਲ ਚੁੱਕਿਆ ਹੈ। ਇਸ ਤੋਂ ਬਾਅਦ ਇੱਥੇ ਇੱਕ ਬੁਲਾਰਾ ਬੋਲੂਗਾ ਔਰ ਉਸ ਤੋਂ ਬਾਅਦ ਲੰਬੀ ਫਾਟਕ ਹੋ ਕੇ ਆਪਾਂ ਪਿੰਡ ਦੇ ਵਿੱਚ ਦਾਖਲ ਹੋਣਾ ਹੈ। ਸੋ ਸਾਰੇ ਸਾਥੀ ਇਸੇ ਤਰ੍ਹਾਂ ਹੀ ਪੂਰਾ ਪੂਰਾ ਸਾਥ ਦੇਣ ਦੀ ਕਿਰਪਾਲਤਾ ਕਰਨ।
ਹੁਣ ਤੋਂ ਨਾਲ ਤੇ ਪ੍ਰੋਗਰਾਮ ਕੀਤਾ ਜਾ ਰਿਹਾ। ਦੋਸਤੋ, ਸਾਡੀ ਬੇਨਤੀ ਆ, ਇਹ ਸਰਕਾਰ ਜਿਹੜੀ ਸਾਰੇ ਫਰੰਟਾਂ ਤੇ ਫੇਲ ਹੋਈ ਆ, ਇਹ ਸਰਕਾਰ ਦੇ ਵਿੱਚ ਕੋਈ ਵਰਗ ਦੀ ਖੁਸ਼ੀ ਨਹੀਂ। ਅੱਜ ਕਿਸਾਨ ਅੱਜ ਮੰਡੀਆਂ ਰੁਲਦਾ ਜਾ ਰਿਹਾ ਕਿਸਾਨ, ਉਹਦਾ ਜਿਹੜਾ ਕਣਕ ਝੋਨਾ ਨਹੀਂ ਚੱਕਿਆ ਜਾ ਰਿਹਾ। ਇਸ ਤੋਂ ਇਲਾਵਾ ਮੁਲਾਜ਼ਮਾਂ ਨੂੰ ਕੁੱਟਿਆ ਜਾ ਰਿਹਾ, ਧੀਆਂ ਭੈਣਾਂ ਦੀ ਇੱਜ਼ਤ ਰੋਲੀ ਜਾ ਰਹੀ ਆ, ਚੁੰਨੀਆਂ ਰੋਲੀਆਂ ਜਾ ਰਹੀਆਂ ਨੇ, ਧਰਨੇ ਮੁਜ਼ਾਹਰੇ ਬੈਨ ਕੀਤੇ ਜਾ ਰਹੇ ਨੇ। ਜਿੱਥੇ ਕੋਈ ਪ੍ਰਦਰਸ਼ਨ ਹੁੰਦਾ, ਉੱਥੇ ਸਾਥੀਓ ਜਿਹੜਾ ਹੈਗਾ ਪੁਲਿਸ ਬਲ ਨੂੰ ਵਰਤਿਆ ਜਾ ਰਿਹਾ। ਇਸ ਕਰਕੇ ਇਹ ਸਰਕਾਰ, ਮੈਂ ਕਹਿ ਸਕਦਾ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਇਹ ਸਭ ਤੋਂ ਨਿਕੰਮੀ ਸਰਕਾਰ ਆ ਦੋਸਤੋ। ਇਸ ਕਰਕੇ ਲੋੜ ਆ, ਅਸੀਂ ਗਿੱਦੜਬਾਹਾ ਦੇ ਸਮੂਹ ਵੋਟਰ ਸਾਥੀਆਂ ਨੂੰ ਬੇਨਤੀ ਕਰਦੇ ਆ ਕਿ ਜਿੱਥੇ ਮੈਂ ਮੁਲਾਜ਼ਮ ਪੈਨਸ਼ਨ
ਹੇਰਾ ਫੇਰੀ ਚੱਕ ਦਿਆਂਗੇ।
और जो हमसे टकराएगा, ਮੁਲਾਜ਼ਮ ਦੁਕਾਨਦਾਰ ਏਕਾ ਜਿੰਦਾਬਾਦ। 60 ਰੁਪਏ ਕਿਲੋ ਗੰਢੇ, ਇਹ ਸਰਕਾਰ ਦੇ ਮਾਰੋ ਡੰਡੇ। 60 ਰੁਪਏ ਕਿਲੋ ਗੰਢੇ, 60 ਰੁਪਏ ਕਿਲੋ ਗੰਢੇ, 35 ਰੁਪਏ ਕਿਲੋ ਆਟਾ, 35 ਰੁਪਏ ਕਿਲੋ ਆਟਾ। ਝਾੜੂ ਵਾਲਿਆਂ ਨੂੰ ਦਫਾ ਕਰੋ। ਮੋਦੀ ਵਾਲਿਆਂ ਨੂੰ ਦਫਾ ਕਰੋ। ਕੇਂਦਰ ਤੇ ਪੰਜਾਬ ਸਰਕਾਰਾਂ ਮੁਰਦਾਬਾਦ। ਕੇਂਦਰ ਤੇ ਪੰਜਾਬ ਦੀਆਂ ਸਰਕਾਰਾਂ ਮੁਰਦਾਬਾਦ।
ਮੁਲਾਜ਼ਮਾਂ ਦਾ ਪੇ ਕਮਿਸ਼ਨ ਦਾ ਬਕਾਇਆ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਮੁਲਾਜ਼ਮਾਂ ਦਾ ਰਹਿੰਦਾ ਪੇ ਕਮਿਸ਼ਨ ਦਾ ਬਕਾਇਆ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਝਾੜੂ ਦੀ ਸਰਕਾਰ ਜਲਦੀ ਕਰੋ।
ਜਲਦੀ ਕਰੋ, ਜਲਦੀ ਕਰੋ।
ਝਾੜੂ ਦੀ ਸਰਕਾਰ ਜਲਦੀ।
ਜਲਦੀ ਕਰੋ, ਜਲਦੀ ਕਰੋ।
ਪੱਕੋ ਆਦਮੀ ਹੈ, ਫੋਨ ਕਰੋ।
ਝਾੜੂ ਵਾਲੇ ਗੱਪੀਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝਾੜੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਹਿੰਗਾਈ ਵਧਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਸ਼ੇ ਵਿਕਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਤੇ ਦੁਕਾਨਦਾਰ ਭਰਾਵਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਾਅਦੇ ਕਰਕੇ ਮੁਕਰਨ ਵਾਲੀ ਝਾੜੂ ਸਰਕਾਰ ਮੁਰਦਾਬਾਦ, ਮੋਦੀ ਰਾਣਾ ਮੁਰਦਾਬਾਦ।
ਇੱਥੋਂ ਆਪਾਂ ਹੁਸਨਾ ਚੌਂਕ ਦੇ ਲਗਭਗ ਪਹੁੰਚ ਚੁੱਕੇ ਹਾਂ। ਇੱਥੋਂ ਆਪਾਂ ਡਿੰਪੀ ਢਿੱਲੋਂ ਦੀ ਕੋਠੀ ਦੇ ਮੂਹਰੇ ਜਾਣਾ ਹੈ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਨੂੰ ਚਲਦਾ ਕਰੋ। ਪੰਜਾਬ ਸਰਕਾਰ ਨੂੰ ਚਲਦਾ ਕਰੋ। ਸਾਡਾ ਏਕਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਸਾਰੇ ਸਾਥੀ ਧਿਆਨ ਦੇਣ, ਆਪਣੇ ਆਪਣੇ ਵਹੀਕਲ ਨਾਲ ਮਾਰਚ ਦੇ ਵਿੱਚ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕਾਂ ਲਈ ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਮੁਲਾਜ਼ਮ ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅੱਜ ਸਾਨੂੰ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋਣਾ ਚਾਹੀਦਾ।
ਪਿਛਲੇ ਸਮਿਆਂ 'ਚ ਸਾਨੂੰ ਪਤਾ ਲੱਗ ਗਿਆ ਕਿ ਸਾਡੇ ਖਾਤਿਆਂ ਦੇ ਵਿੱਚ 15-15 ਲੱਖ ਪਾਉਣ ਵਾਲੇ ਕਿੱਥੇ ਆ, ਕਾਲਾ ਧਨ ਲਿਆਉਣ ਵਾਲੇ ਕਿੱਥੇ ਆ।
ਹਰਿਆਣਾ, ਬਿਹਾਰ ਵਰਗੇ ਸੂਬੇ, ਗਰੀਬ ਸੂਬੇ ਆਪਦੇ ਮੁਲਾਜ਼ਮਾਂ ਨੂੰ ਮਹਿੰਗਾਈ ਭੱਤਾ ਨਾਲ ਦੀ ਨਾਲ ਦੇਈ ਜਾਂਦੇ ਆ। ਇਸ ਬੇਈਮਾਨ ਸਰਕਾਰ ਨੇ ਚਾਰ ਕਿਸ਼ਤਾਂ ਇਹਦੇ ਵੀ ਨਹੀਂ ਖੜੀਆਂ ਸੀ, ਪਿੱਛੇ ਮੁਲਾਜ਼ਮਾਂ ਨੇ ਹੜਤਾਲ ਕਰਕੇ ਮਸਾਂ ਇੱਕ ਕਿਸ਼ਤ ਕਢਾਈ ਹੈ। ਸਾਡੀਆਂ ਮਹਿੰਗਾਈ ਭੱਤੇ ਦੀਆਂ ਤਿੰਨ ਕਿਸ਼ਤਾਂ 'ਚ ਵੀ ਨੱਪੀ ਬੈਠਾ ਹੈ। ਆਹ ਕੱਚੇ ਮੁਲਾਜ਼ਮ ਰੋਂਦੇ ਫਿਰਦੇ ਆ, 20-20 ਸਾਲਾਂ ਦੇ ਤੁਹਾਡੇ ਛੋਟੇ ਭੈਣ ਭਰਾ, ਉਹਨਾਂ ਬਾਰੇ ਤੁਸੀਂ ਜਾਣਦੇ ਹੋ ਵੀ ਉਮੀਦਵਾਰ ਕਿਹੜਾ ਚੰਗਾ, ਕਿਹੜਾ ਮਾੜਾ, ਉਹਦਾ ਫੈਸਲਾ ਤੁਸੀਂ ਕਰਨਾ ਹੈ। ਅਸੀਂ ਸਰਕਾਰਾਂ ਦੀ ਗੱਲ ਕਰਾਂਗੇ, ਪਹਿਲਾਂ ਭਗਵੰਤ ਮਾਨ ਦੀ ਗੱਲ ਕਰਦੇ ਹਾਂ। ਸੀ ਭਾਜਪਾ ਵਾਲਿਆਂ ਨੇ ਵਾਜਪਾਈ ਸਰਕਾਰ ਵੇਲੇ 2000 ਨਹੀਂ। ਤੁਹਾਡੇ ਵਿੱਚ ਬਿਜਲੀ ਮੁਲਾਜ਼ਮ, ਪੁਲਿਸ ਵਾਲੇ ਪੈਨਸ਼ਨਰ, ਬੱਸਾਂ ਵਾਲੇ, ਅਧਿਆਪਕ, ਰਿਟਾਇਰਡ ਟੀਚਰ, ਪੈਨਸ਼ਨਰ, ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਵੱਲੋਂ ਤੁਹਾਨੂੰ ਬੇਨਤੀ ਕਰਨ ਆਏ ਹਾਂ। ਤੁਹਾਨੂੰ ਸਾਫ਼-ਸਾਫ਼ ਬੇਨਤੀ ਇਹ ਕਰਨ ਆਏ ਹਾਂ ਵੀ ਆਹ ਦੋਨੇ ਸਰਕਾਰਾਂ, ਭਾਵੇਂ ਉੱਤੇ ਮੋਦੀ ਦੀ ਸੈਂਟਰ ਸਰਕਾਰ ਹੈ, ਜਿਹਦੀ ਟਿਕਟ ਵੱਲੋਂ ਮਨਪ੍ਰੀਤ ਬਾਦਲ ਲੜ ਰਿਹਾ ਹੈ, ਤੇ ਦੂਜੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਹੈ ਝਾੜੂ ਵਾਲੇ, ਜਿਨ੍ਹਾਂ ਵੱਲੋਂ
ਯੋਗਦਾਨ ਜ਼ਰੂਰ ਕਰੋ, ਪਰ ਸੋਚ ਸਮਝ ਕੇ ਪਾਓ। ਸੋ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਤੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਮੰਡੀਆਂ 'ਚ ਰੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੋ। ਤੇ ਕੱਪ ਮਾਰਨ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਡ ਆ, ਲੋਕਾਂ ਨਾਲ ਕੀਤੇ ਵਾਅਦੇ ਨਹੀਂ ਪੂਰੇ ਕਰ ਰਹੇ, ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ ਵੀ ਸਾਥੀਓ, ਜਿਹੜਾ ਕਿ ਮਸਲਾ ਬੜਾ ਗੰਭੀਰ ਆ। ਨੌਜਵਾਨ, ਸਾਡੀਆਂ ਧੀਆਂ, ਸਾਡੇ ਬੱਚੇ ਵੱਡੀਆਂ ਵੱਡੀਆਂ ਡਿਗਰੀਆਂ ਲੈ ਕੇ ਧੱਕੇ ਖਾ ਰਹੇ ਨੇ ਤੇ ਭਗਵੰਤ ਮਾਨ ਸਰਕਾਰ ਆ ਝੂਠਾ ਪ੍ਰਚਾਰ ਕਰ ਰਹੀ ਆ। ਵੱਡੇ ਵੱਡੇ ਪੋਸਟਰ ਲਾ ਕੇ ਪੇਂਡੂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਵਾ ਵੀ ਅਸੀਂ ਰੁਜ਼ਗਾਰ ਬਹੁਤ ਦੇ